ਇਸ ਵੇਲੇ ਦੀ ਵੱਡੀ ਖਬਰ, ਭਗਵੰਤ ਮਾਨ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਅਮਨ ਅਰੋੜਾ ਨੂੰ ਵੱਡਾ ਅਹੁਦਾ ਮਿਲਣ ਜਾ ਰਿਹਾ ਹੈ। ਇਸੇ ਨਾਲ ਹੀ ਆਮ ਆਦਮੀ ਪਾਰਟੀ ਨੇ ਅਚਾਨਕ ਜਿਮਨੀ ਚੋਣਾਂ ਦੇ ਰਿਜ਼ਲਟ ਤੋਂ ਇੱਕ ਦਿਨ ਪਹਿਲਾਂ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਵੱਡੀਆਂ ਤਬਦੀਲੀਆਂ ਕੀਤੀਆਂ ਨੇ। ਪੂਰੀ ਖਬਰ ਕੀ ਹੈ, ਇਹਦੇ ਬਾਰੇ ਤੁਹਾਨੂੰ ਦੱਸਣਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜਿਮਨੀ ਚੋਣਾਂ ਦੇ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਆਮ ਆਦਮੀ ਪਾਰਟੀ ਨੇ ਵੱਡਾ ਧਮਾਕਾ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਿਆਂ ਅਮਨ ਅਰੋੜਾ ਨੂੰ ਪੰਜਾਬ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾ ਦਿੱਤਾ ਹੈ। ਇਸੇ ਨਾਲ ਹੀ ਪ੍ਰਿੰਸੀਪਲ ਬੁੱਧਰਾਮ ਦੀ ਵੀ ਛੁੱਟੀ ਕਰ ਦਿੱਤੀ ਗਈ ਹੈ ਤੇ ਉਹਨਾਂ ਦੀ ਥਾਂ ਤੇ ਵਿਧਾਇਕ ਬਟਾਲਾ ਸ਼ੈਰੀ ਕਲਸੀ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਹੜਾ ਉਹ ਜਿਹੜਾ ਕਾਰਜਕਾਰੀ ਪ੍ਰਧਾਨ ਲਾਇਆ ਗਿਆ। ਵੱਡੀ ਗੱਲ ਹੈ, ਫੁੱਲ ਟਾਈਮ ਜਿਹੜਾ ਉਹ ਅਮਨ ਅਰੋੜਾ ਪ੍ਰਧਾਨ ਹੋਣਗੇ। ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਸਨ, ਲੰਬੇ ਸਮੇਂ ਤੋਂ ਮੁੱਖ ਮੰਤਰੀ ਇਸ ਅਹੁਦੇ ਤੇ ਬਣੇ ਹੋਏ ਸੀ ਪ੍ਰਧਾਨ ਵਾਲੇ, ਤੇ ਹੁਣ ਉਹਨਾਂ ਦੀ ਥਾਂ ਤੇ ਅਮਨ ਅਰੋੜਾ ਲੈਣਗੇ। ਆਮ ਆਦਮੀ ਪਾਰਟੀ ਨੇ ਹਿੰਦੂ ਕਾਰਡ ਖੇਡਿਆ, ਨਾਲ ਹੀ ਨਾਲ ਹੀ ਜਿਹੜੀਆਂ ਹੋਰ ਪਿਛੜੀਆਂ ਸ਼੍ਰੇਣੀਆਂ, ਕਿਉਂਕਿ ਸ਼ੈਰੀ ਕਲਸੀ ਜਿਹੜੇ ਆ ਉਹ ਬਾਕੀ ਪਿਛੜੀਆਂ ਸ਼੍ਰੇਣੀਆਂ ਦੀ ਜਿਹੜੀ ਨੁਮਾਇੰਦਗੀ ਕਰ ਰਹੇ ਆ ਇਸ ਸਮੇਂ ਸਰਕਾਰ ਦੇ ਅੰਦਰ, ਉਹਨਾਂ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ, ਵਰਕਿੰਗ ਪ੍ਰੈਜ਼ੀਡੈਂਟ ਬਣਾਇਆ ਗਿਆ। ਪ੍ਰਿੰਸੀਪਲ ਬੁੱਧਰਾਮ ਜੋ ਕਿ ਆਮ ਆਦਮੀ ਪਾਰਟੀ ਅੰਦਰ ਦਲਿਤ ਚਿਹਰਾ ਸਨ, ਵੱਡਾ ਚਿਹਰਾ ਸਨ, ਪੜ੍ਹੇ ਲਿਖੇ, ਸ਼ੈਰੀ ਕਲਸੀ ਦੇ ਮੁਕਾਬਲੇ ਕਾਫੀ ਪੜ੍ਹੇ ਲਿਖੇ, ਸਰਕਾਰੀ ਪ੍ਰਿੰਸੀਪਲ ਰਿਟਾਇਰ ਹੋਏ ਸੀ, ਬੜਾ ਵੱਡਾ ਕੱਦ ਸੀ, ਦੋ ਵਾਰ ਦੇ ਵਿਧਾਇਕ ਸੀ, ਉਹਨਾਂ ਨੂੰ ਹਟਾਇਆ ਗਿਆ ਹੈ। ਇਸੇ ਨਾਲ ਹੀ ਆਮ ਆਦਮੀ ਪਾਰਟੀ ਕਾਫੀ ਵੱਡੀਆਂ ਤਬਦੀਲੀਆਂ ਕਰ ਰਹੀ ਹੈ, ਪਰ ਚਰਚਾ ਇਹ ਹੈ ਕਿ ਅਮਨ ਅਰੋੜਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਵੀ ਗਏ ਨੇ, ਇਹ ਵੀ ਚਰਚਾ ਹੈ ਤੇ ਚਰਚਾ ਹੈ ਕਿ ਕੁਝ ਸਮੇਂ ਬਾਅਦ ਇਹਦਾ ਜਿਹੜਾ ਬਕਾਇਦਗੀ ਦੇ ਨਾਲ ਅਧਿਕਾਰਤ ਐਲਾਨ ਹੋ ਜਾਣਾ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਅਮਨ ਅਰੋੜਾ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਬਣ ਚੁੱਕੇ ਨੇ। ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਉਹਨਾਂ ਨੇ ਆਪਣਾ ਅਹੁਦਾ ਛੱਡ ਦਿੱਤਾ ਹੈ ਤੇ ਅਮਨ ਅਰੋੜਾ ਦੇ ਨਾਲ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਿਧਾਇਕ ਬਟਾਲਾ ਹੋਣਗੇ। ਇਸੇ ਨਾਲ ਹੀ ਪ੍ਰਿੰਸੀਪਲ ਬੁੱਧਰਾਮ ਦੀ ਵੀ ਛੁੱਟੀ ਕਰ ਦਿੱਤੀ ਗਈ ਹੈ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ। ਵੱਡੀਆਂ ਤਬਦੀਲੀਆਂ ਆਮ ਆਦਮੀ ਪਾਰਟੀ ਦੇ ਵਿੱਚ ਇਸ ਸਮੇਂ ਹੋਈਆਂ ਨੇ। ਹੁਣ ਇਹਦਾ ਅਸਰ ਕੀ ਨਿਕਲਣਾ ਹੈ? ਕੀ ਅਮਨ ਅਰੋੜਾ ਦੋ ਹਜ਼ਾਰ ਸਤਾਈ ਆਮ ਆਦਮੀ ਪਾਰਟੀ ਨੂੰ ਜਿਤਾ ਪਾਉਣਗੇ? ਚਰਚਾਵਾਂ ਤਾਂ ਕਈ ਨੇ ਕਿ ਅਮਨ ਅਰੋੜਾ ਦੇ ਇੱਕ ਵੱਡੀ ਸ਼ਕਤੀ ਦੇ ਨਾਲ ਸਿੰਗ ਫਸੇ ਹੋਏ ਆ ਪਾਰਟੀ ਦੇ ਅੰਦਰ, ਬਹੁਤ ਸਾਰੀਆਂ ਚਰਚਾਵਾਂ ਨੇ। ਗਿੱਦੜਬਾਹਾ ਜੇਕਰ ਜਿੱਤ ਜਾਂਦੇ ਨੇ, ਕੀ ਜੋ ਚਰਚਾਵਾਂ ਨੇ ਕਿ ਗਿੱਦੜਬਾਹਾ ਜਿੱਤ ਸਕਦੇ ਨੇ, ਕੀ ਉਹਦਾ ਇਨਾਮ ਹੈ ਜਿਹੜਾ ਉਹ ਅਮਨ ਅਰੋੜਾ ਨੂੰ ਮਿਲਣਾ ਹੈ? ਕਿਉਂਕਿ ਅਮਨ ਅਰੋੜਾ ਉੱਥੇ ਇੰਚਾਰਜ ਸਨ, ਇੰਚਾਰਜ ਮੰਤਰੀ ਸੀਗੇ, ਉਹਨਾਂ ਨੇ ਸਾਰੀ ਕੰਪੇਨ ਦੇਖੀ, ਉਹਨਾਂ ਨੇ ਸਾਰੇ ਉੱਥੇ ਵਿਕਾਸ ਕਾਰਜ ਦੇਖੇ, ਗਿਣਤੀਆਂ ਮਿੰਤੀਆਂ ਦੇਖੀਆਂ। ਸਵਾਲ ਇਹ ਹੈ ਕਿ ਪ੍ਰਿੰਸੀਪਲ ਬੁੱਧਰਾਮ ਦੀ ਥਾਂ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਲਿਆਂਦਾ ਗਿਆ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਵੱਡੀ ਤੇ ਮੇਜਰ ਤਬਦੀਲੀ ਹੈ ਕਿ ਬੁੱਧਰਾਮ ਵਰਗੇ ਦੋ ਵਾਰ ਦੇ ਵਿਧਾਇਕ ਨੂੰ ਹਟਾਇਆ ਜਾਣਾ ਤੇ ਇੱਕ ਵਾਰ ਦੇ ਵਿਧਾਇਕ ਨੂੰ ਐਜੂਕੇਸ਼ਨ 'ਚ ਵੀ ਦੇਖ ਲਈਏ ਤਾਂ ਸ਼ੈਰੀ ਕਲਸੀ ਤੇ ਬੁੱਧ ਰਾਮ ਦਾ ਕੋਈ ਮੁਕਾਬਲਾ ਨਹੀਂ। ਪਰ ਇਸ ਸਮੇਂ ਵੱਡੀ ਖਬਰ ਹੈ ਕਿ ਆਮ ਆਦਮੀ ਪਾਰਟੀ ਨੇ ਵੱਡੀ ਤਬਦੀਲੀ ਕੀਤੀ ਹੈ। ਅਮਨ ਅਰੋੜਾ ਆਮ ਆਦਮੀ ਪਾਰਟੀ ਪੰਜਾਬ ਇਕਾਈ ਦੇ ਪ੍ਰਧਾਨ ਬਣ ਗਏ ਹੈ ਤੇ ਉਹਨਾਂ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਕਾਰਜਕਾਰੀ ਪ੍ਰਧਾਨ ਹੋਣਗੇ। ਇਸ ਵੇਲੇ ਦੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ।